ਬਲਜੀਤ ਹੈ, ਬਲਜੀਤ ਸਿੰਘ।
ਇਹ ਗੱਡੀ ਕਿੱਦਾਂ ਫਸੀ ਆ?
ਗੱਡੀ ਭਾਜੀ ਸਰਕਾਰ ਦੀਆਂ ਮਾੜੀਆਂ, ਤੁਹਾਨੂੰ ਕੀ ਦੱਸੀਏ। ਖੱਡੇ ਐਡੇ ਐਡੇ ਪਿਓ ਆ, ਪਾਣੀ ਇੰਨਾ ਆ, ਸੀਵਰੇਜਾਂ ਦਾ ਇਕੱਠਾ ਹੋਇਆ, ਉਹ ਦੀਦਾ ਹੈ ਨਹੀਂਗਾ ਥੱਲੇ। ਸੀਵਰੇਜ ਦਾ ਪਤਾ ਨਹੀਂ ਟੋਇਆ ਸੀ, ਪਤਾ ਨਹੀਂ ਇਦਾਂ ਟੋਆ, ਗੱਡੀ ਵਿੱਚ ਡਿੱਪੀ ਫਸ ਗਿਆ। ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਪਾਣੀ ਪਾਣੀ ਹੋਇਆ ਗੱਡੀ ਦੇ ਵਿੱਚ। ਸੱਤ ਅੱਠ ਬੰਦੇ ਲੱਗੇ ਤਾਂ ਨਹੀਂ ਨਿਕਲੀ, ਟੋਚਨ ਪਾ ਕੇ ਗੱਡੀ ਕੱਢੀ ਆ।
ਤੇ
ਸੜਕਾਂ ਦਾ ਇੰਨਾ ਬੁਰਾ ਹਾਲ ਆ ਭਾਜੀ।
ਕੀ ਕਹਿਣਾ ਸਰਕਾਰ?
ਮੀਂਹ ਕਿੰਨਾ ਕੁ ਪਿਆ ਜੇ? ਮੀਂਹ ਤਾਂ ਤੁਹਾਡੇ ਸਾਹਮਣੇ ਬਸ 10 ਮਿੰਟ 15 ਮਿੰਟ ਪਿਆ, ਪਾਣੀ ਪਾਣੀ ਹੋਇਆ ਪਿਆ।
ਜੇ ਆਹ ਗੱਡੀ ਦੀ ਜਗ੍ਹਾ ਕੋਈ ਟੂ ਵੀਲਰ ਹੁੰਦਾ, ਬਾਈਕ ਵਗੈਰਾ?
ਉਲਟ ਜਾਣਾ ਸੀ ਭਾਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੁੰਦਾ, ਕੋਈ ਥੱਲੇ ਆ ਜਾਂਦਾ, ਹਾਦਸਾ ਹੋ ਸਕਦਾ ਸੀ ਬਹੁਤ ਵੱਡਾ ਭਾਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਅਪੀਲ ਆ ਵੀ ਜਿਹੜੇ ਆਪਣੇ ਕੰਮ ਕਰਨ ਵਾਲੇ ਆ ਕਰਨ, ਨਾ ਅਣਗਹਿਲੀਆਂ ਇਦਾਂ ਦੀਆਂ ਕਰਨ, ਅਣਗਹਿਲੀ ਹੀ ਇਹੀ ਹੈ। ਬਲਜੀਤ ਹੈ, ਬਲਜੀਤ ਸਿੰਘ।
ਇਹ ਗੱਡੀ ਕਿੱਦਾਂ ਫਸੀ ਆ?
ਗੱਡੀ ਭਾਜੀ ਸਰਕਾਰ ਦੀਆਂ ਮਾੜੀਆਂ, ਤੁਹਾਨੂੰ ਕੀ ਦੱਸੀਏ। ਖੱਡੇ ਐਡੇ ਐਡੇ ਪਿਓ ਆ, ਪਾਣੀ ਇੰਨਾ ਆ, ਸੀਵਰੇਜਾਂ ਦਾ ਇਕੱਠਾ ਹੋਇਆ, ਉਹ ਦੀਦਾ ਹੈ ਨਹੀਂਗਾ ਥੱਲੇ। ਸੀਵਰੇਜ ਦਾ ਪਤਾ ਨਹੀਂ ਟੋਇਆ ਸੀ, ਪਤਾ ਨਹੀਂ ਇਦਾਂ ਟੋਆ, ਗੱਡੀ ਵਿੱਚ ਡਿੱਪੀ ਫਸ ਗਿਆ। ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਪਾਣੀ ਪਾਣੀ ਹੋਇਆ ਗੱਡੀ ਦੇ ਵਿੱਚ। ਸੱਤ ਅੱਠ ਬੰਦੇ ਲੱਗੇ ਤਾਂ ਨਹੀਂ ਨਿਕਲੀ, ਟੋਚਨ ਪਾ ਕੇ ਗੱਡੀ ਕੱਢੀ ਆ।
ਤੇ
ਸੜਕਾਂ ਦਾ ਇੰਨਾ ਬੁਰਾ ਹਾਲ ਆ ਭਾਜੀ।
ਕੀ ਕਹਿਣਾ ਸਰਕਾਰ?
ਮੀਂਹ ਕਿੰਨਾ ਕੁ ਪਿਆ ਜੇ? ਮੀਂਹ ਤਾਂ ਤੁਹਾਡੇ ਸਾਹਮਣੇ ਬਸ 10 ਮਿੰਟ 15 ਮਿੰਟ ਪਿਆ, ਪਾਣੀ ਪਾਣੀ ਹੋਇਆ ਪਿਆ।
ਜੇ ਆਹ ਗੱਡੀ ਦੀ ਜਗ੍ਹਾ ਕੋਈ ਟੂ ਵੀਲਰ ਹੁੰਦਾ, ਬਾਈਕ ਵਗੈਰਾ?
ਉਲਟ ਜਾਣਾ ਸੀ ਭਾਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੁੰਦਾ, ਕੋਈ ਥੱਲੇ ਆ ਜਾਂਦਾ, ਹਾਦਸਾ ਹੋ ਸਕਦਾ ਸੀ ਬਹੁਤ ਵੱਡਾ ਭਾਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੀ ਅਪੀਲ ਆ ਵੀ ਜਿਹੜੇ ਆਪਣੇ ਕੰਮ ਕਰਨ ਵਾਲੇ ਆ ਕਰਨ, ਨਾ ਅਣਗਹਿਲੀਆਂ ਇਦਾਂ ਦੀਆਂ ਕਰਨ, ਅਣਗਹਿਲੀ ਹੀ ਇਹੀ ਹੈ।